ਅਸੀਂ ਸ਼ਾਮ ਦੀਵਾਨੇ ਆਂ, ਅਸੀਂ ਸ਼ਾਮ ਦੀਵਾਨੇ ਆਂ, ਕੋਈ ਦਰ ਜੱਚਦਾ ਨਹੀਂ ਖਾਟੂ ਵਾਲੇ ਦੇ ਦੀਵਾਨੇ ਆਂ, ਕੋਈ ਦਰ ਜੱਚਦਾ ਨਹੀਂ ਖਾਟੂ ਵਾਲੇ ਦੇ ਦੀਵਾਨੇ ਆਂ। ਤੂੰ ਹਾਰੇ ਦਾ ਸਹਾਰਾ ਏ, ਤੂੰ ਹਾਰੇ ਦਾ ਸਹਾਰਾ ਏ, ਮੇਰਾ ਵੀ ਸਹਾਰਾ ਬਣ ਜਾ, ਮੇਰਾ ਕੋਈ ਨਾ ਸਹਾਰਾ ਏ, ਮੇਰਾ ਵੀ ਸਹਾਰਾ ਬਣ ਜਾ, ਮੇਰਾ ਕੋਈ ਨਾ ਸਹਾਰਾ ਏ। हर कोई पूछे मुझसे मेरी खुशियों की वजह, हर कोई पूछे मुझसे मेरी खुशियों की वजह, हंसते हंसते कह दूं मेरे खाटू वाले श्याम, हंसते हंसते कह दूं मेरे खाटू वाले श्याम। ਜਿਉਂ-ਜਿਉਂ ਵੱਡੇ ਹੁੰਦੇ ਗਏ, ਸਟੱਡੀ ਪੂਰੀ ਕਰਦੇ ਗਏ, ਨਾਲ ਨਾਲ ਸਾਨੂੰ ਸ਼ੌਂਕ ਵੱਧਦਾ ਗਿਆ। ਫਿਰ ਜਾਗਰਣ ਕਰਨੇ ਸ਼ੁਰੂ ਕੀਤੇ, ਫਿਰ ਪੰਜਾਬੀ ਗਾਣੇ ਵੀ ਕੀਤੇ ਅਸੀਂ। ਫਿਰ ਹੌਲੀ ਹੌਲੀ ਕਿਸੇ ਨੇ ਸਾਨੂੰ ਬਾਬਾ ਸ਼ਾਮ ਜੀ ਨਾਲ ਜੋੜਤਾ। ਬਸ ਜਿੱਦਣ ਦੇ ਬਾਬਾ ਸ਼ਾਮ ਜੀ ਨਾਲ ਜੁੜੇ ਹਾਂ ਅਸੀਂ, ਤੇ ਅੱਜ ਆਪਾਂ ਜ਼ਿੰਦਗੀ 'ਚ ਬਹੁਤ ਅੱਗੇ ਵੱਧ ਚੁੱਕੇ ਹੋਏ ਹਾਂ। ਬਾਬਾ ਸ਼ਾਮ ਨੇ ਸਭ ਕੁਝ ਦਿੱਤਾ ਸਾਨੂੰ। ਇਹ 5 ਸਾਲਾਂ ਵਿੱਚ ਬਾਬਾ ਸ਼ਾਮ ਨੇ ਸਾਨੂੰ ਉਹ ਦੇ ਦਿੱਤਾ ਜੋ ਅਸੀਂ ਕਦੀ ਸੋਚਿਆ ਨਹੀਂ ਸੀ। ਬਹੁਤ ਜਲਦੀ ਸੁਣਦੇ ਆ, ਕਲਯੁੱਗ ਦੇ ਅਵਤਾਰ ਹੈ ਬਾਬਾ ਜੀ।
Now India Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਵਾਗਤ ਹੈ now India Punjabi channel ਤੇ, ਤੇ ਸਾਰਿਆਂ ਨੂੰ ਸਾਡੀ ਟੀਮ ਵੱਲੋਂ ਜੈ ਸ਼੍ਰੀ ਖਾਟੂ ਸ਼ਾਮ ਜੀ। ਅੱਜ ਉਹਨਾਂ ਦੇ ਭਜਨ ਸਮਰਾਟ ਜਿਹੜੇ ਨੇ, ਅੰਮ੍ਰਿਤਸਰ ਵਾਲੇ ਨਹੀਂ ਆਪਾਂ ਕਹਿ ਸਕਦੇ, ਦਿੱਲੀ ਵਾਲੇ ਤੇਜੀ ਬ੍ਰਦਰ ਬਟਾਲਾ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਤੇਜੀ ਬ੍ਰਦਰ ਜਿਹੜੇ ਨੇ ਬਟਾਲਾ ਦੀ ਧਰਤੀ ਤੇ ਪਹੁੰਚੇ ਨੇ ਪਹਿਲੀ ਵਾਰ, ਤੇ ਬਟਾਲਾ ਵਾਲਿਆਂ ਨੇ ਬਹੁਤ ਖੁਸ਼ੀ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਹੈ ਤੇ ਕਿੱਦਾਂ ਸਵਾਗਤ ਕੀਤਾ ਆਪਾਂ ਗੱਲਬਾਤ ਵੀ ਕਰਾਂਗੇ। ਤੇ ਅੱਜ ਬਟਾਲਾ ਦੀ ਧਰਤੀ ਤੇ ਪਹੁੰਚੇ ਆ। ਬਟਾਲਾ ਦੀ ਧਰਤੀ ਵੀ ਜਿਹੜੀ ਹੈ ਇੱਕ ਪਵਿੱਤਰ ਧਰਤੀ ਮੰਨੀ ਗਈ ਹੈ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਵਿਆਹੁਣ ਵਾਸਤੇ ਆਏ ਸੀ ਤੇ ਨਾਲ ਦੀ ਨਾਲ ਪ੍ਰਸਿੱਧ ਮੰਦਿਰ ਵੀ ਹੈ ਕਾਲੀ ਦੁਆਰੇ ਜੀ ਦਾ, ਤੇ ਨਾਲ ਦੀ ਨਾਲ ਅਚਲੇਸ਼ਵਰ ਧਾਮ ਮੰਦਿਰ ਵੀ ਹੈ, ਜਿੱਥੇ 33 ਕੋਟੀ ਦੇਵੀ ਦੇਵਤੇ ਵੀ ਜਿਹੜੇ ਸੀ ਉਹ ਉੱਥੇ ਪਹੁੰਚੇ ਸੀ ਕਾਰਤਿਕ ਸਵਾਮੀ ਨੂੰ ਮਨਾਉਣ ਵਾਸਤੇ। ਅੱਜ ਬਟਾਲਾ ਸ਼ਹਿਰ ਦੇ ਵਿੱਚ ਪਹੁੰਚੇ ਨੇ ਤੇਜੀ ਬ੍ਰਦਰ ਦਿੱਲੀ ਵਾਲੇ, ਉਹਨਾਂ ਦਾ ਵੀ ਸਾਡੀ ਟੀਮ ਵੱਲੋਂ ਬਹੁਤ ਬਹੁਤ ਸਵਾਗਤ ਹੈ। ਗੱਲਬਾਤ ਕਰਦੇ ਹਾਂ, ਕੀ ਨਾਮ ਹੈ ਦੋਨਾਂ ਦਾ, ਤੇਜੀ ਬ੍ਰਦਰ ਹੈਗਾ ਹੀ ਹੈਗਾ। ਉਹਦਾ ਕੀ ਨਾਮ, ਆਪਾਂ ਗੱਲਬਾਤ ਕਰਦੇ ਹਾਂ। ਸੋ ਜੈ ਖਾਟੂ ਸ਼ਾਮ ਜੀ।
ਜੈ ਖਾਟੂ ਸ਼ਾਮ ਜੀ।
ਕੀ ਨਾਮ ਜੀ?
ਮੇਰਾ ਰਾਹੁਲ ਕੁਮਾਰ ਹੈ ਤੇ ਛੋਟੇ ਬ੍ਰਦਰ ਦਾ
ਜੀ, ਤੁਹਾਡਾ ਨਾਮ?
ਰੋਹਿਤ ਕੁਮਾਰ।
ਸੋ ਕਿੱਦਾਂ ਦਾ ਸਵਾਗਤ ਹੋਇਆ ਤੁਹਾਡਾ ਦੋਨਾਂ ਤੇਜ਼ੀ ਬ੍ਰਦਰ ਦਾ ਬਟਾਲਾ ਪਹੁੰਚਣ ਤੇ, ਕਿੱਦਾਂ ਦਾ ਸਵਾਗਤ ਹੋਇਆ?
ਬਹੁਤ ਸੋਹਣਾ ਸਵਾਗਤ ਹੋਇਆ। ਅਸੀਂ ਪਹਿਲੀ ਵਾਰੀ ਅੱਜ ਬਟਾਲਾ ਦੀ ਧਰਤੀ ਤੇ ਆਏ ਹਾਂ। ਪੂਰੇ ਦੁਨੀਆ ਘੁੰਮੀ ਦੀ, ਪੂਰਾ ਦੇਸ਼ ਘੁੰਮੀ ਦਾ ਜੋ, ਪਰ ਬਟਾਲਾ ਵਾਲੇ ਨੇ ਸਾਡਾ ਸਵਾਗਤ ਕੀਤਾ ਹੈ। ਸਾਨੂੰ ਬਹੁਤ ਖੁਸ਼ੀ ਹੋਈ, ਬਹੁਤ ਮਾਣ ਦਿੱਤਾ ਇਹਨਾਂ ਨੇ, ਸਾਨੂੰ ਬਹੁਤ ਪਿਆਰ ਦਿੱਤਾ ਹੈ। ਹਜੇ ਤੇ ਅਸੀਂ ਆਏ ਹਾਂ, ਹਾਲੇ ਕੀਰਤਨ ਨਹੀਂ ਕੀਤਾ, ਹਾਲੇ ਸ਼ੁਰੂ ਕਰਨਾ ਹੈ, ਪਰ ਆਉਣ ਤੋਂ ਪਹਿਲਾਂ ਹੀ ਇਹਨਾਂ ਨੇ ਸਾਡਾ ਇੰਨਾ ਵਧੀਆ ਸਵਾਗਤ ਕੀਤਾ।
ਬਾਂਹ ਵਿੱਚ ਆ।
ਤੁਸੀਂ ਸਾਰੇ ਮਿਲਣ ਆਏ ਸਾਨੂੰ, ਇੰਟਰਵਿਊ ਲੈ ਰਹੇ ਹੋ, ਬਹੁਤ ਪਿਆਰ ਮਿਲਦਾ ਪਿਆ। ਤੋ ਹੁਣ ਸ਼ੁਰੂ ਹੋਣ ਵਾਲਾ ਲਾਈਵ ਥੋੜੀ ਦੇਰ ਚ, ਤੁਸੀਂ ਜ਼ਰੂਰ ਸੁਣਿਓ, ਸਾਰੇ ਆਇਓ, ਜੋ ਆ ਸਕਦੇ ਲਾਗੇ ਦੇ ਬਟਾਲਾ ਵਾਸੀ ਜ਼ਰੂਰ ਆਇਓ ਤੇ ਆਪਣਾ ਆਸ਼ੀਰਵਾਦ ਜ਼ਰੂਰ ਦਿਓ ਤੇਜੀ ਬ੍ਰਦਰਸ ਨੂੰ।
ਸੋ ਕਿੰਨੀ ਉਮਰ ਸੀਗੀ ਜਦੋਂ ਤੇਜੀ ਬ੍ਰਦਰ ਨੂੰ ਸ਼ੌਂਕ ਪੈ ਗਿਆ ਗਾਉਣ ਦਾ, ਭਜਨ ਗਾਉਣ ਦਾ, ਜਾਂ ਕੀ ਇਹ ਗਾਉਂਦੇ ਸੀਗੇ ਪਹਿਲਾਂ ਤੇ ਫਿਰ ਖਾਟੂ ਸ਼ਾਮ ਜੀ ਦੀ ਬੜੀ ਕਿਰਪਾ ਹੋ ਗਈ?
ਹਾਂਜੀ, ਆਪਾਂ ਛੋਟੇ ਹੁੰਦੇ ਤੋਂ ਹੀ ਗਾਉਂਦੇ ਆ। ਸਾਡੇ ਫਾਦਰ ਸਾਹਿਬ ਜੀ ਸਾਡੇ ਨਾਲ ਹਰ ਵੇਲੇ ਰਹਿੰਦੇ ਆ, ਉਹ ਜਾਗਰਣ ਕਰਦੇ ਸੀ ਸ਼ੁਰੂ ਤੋਂ, ਤੇ ਉਹਨਾਂ ਵੱਲੋਂ ਦੇਖ ਦੇਖ ਪ੍ਰੇਰਿਤ ਹੋਏ ਹਾਂ ਅਸੀਂ। ਤੇ ਉਹ ਜਾਗਰਣ ਕਰਦੇ ਸੀ, ਅਸੀਂ ਨਾਲ ਨਾਲ ਜਾਂਦੇ ਸੀ। ਜਿਉਂ-ਜਿਉਂ ਵੱਡੇ ਹੁੰਦੇ ਗਏ, ਸਟੱਡੀ ਪੂਰੀ ਕਰਦੇ ਗਏ, ਨਾਲ ਨਾਲ ਸਾਨੂੰ ਸ਼ੌਂਕ ਵੱਧਦਾ ਗਿਆ। ਫਿਰ ਜਾਗਰਣ ਕਰਨੇ ਸ਼ੁਰੂ ਕੀਤੇ, ਫਿਰ ਪੰਜਾਬੀ ਗਾਣੇ ਵੀ ਕੀਤੇ ਅਸੀਂ। ਫਿਰ ਹੌਲੀ ਹੌਲੀ ਕਿਸੇ ਨੇ ਸਾਨੂੰ ਬਾਬਾ ਸ਼ਾਮ ਜੀ ਨਾਲ ਜੋੜਤਾ। ਬਸ ਜਿੱਦਣ ਦੇ ਬਾਬਾ ਸ਼ਾਮ ਜੀ ਨਾਲ ਜੁੜੇ ਹਾਂ ਅਸੀਂ, ਫਿਰ ਜ਼ਿੰਦਗੀ 'ਚ ਕਦੇ ਮੁੜ ਕੇ ਨਹੀਂ ਵੇਖਿਆ।
ਬਾਂਹ ਨਹੀਂ।
ਅੱਜ ਸਾਨੂੰ 5 ਸਾਲ ਹੋ ਗਏ ਬਾਬਾ ਸ਼ਾਮ ਜੀ ਨਾਲ ਜੁੜੇ, ਤੇ ਅੱਜ ਆਪਾਂ ਜ਼ਿੰਦਗੀ 'ਚ ਬਹੁਤ ਅੱਗੇ ਵੱਧ ਚੁੱਕੇ ਹੋਏ ਹਾਂ। ਬਾਬਾ ਸ਼ਾਮ ਨੇ ਸਭ ਕੁਝ ਦਿੱਤਾ ਸਾਨੂੰ। ਇਹ 5 ਸਾਲਾਂ ਵਿੱਚ ਬਾਬਾ ਸ਼ਾਮ ਨੇ ਸਾਨੂੰ ਉਹ ਦੇ ਦਿੱਤਾ ਜੋ ਅਸੀਂ ਕਦੀ ਸੋਚਿਆ ਨਹੀਂ ਸੀ। ਬਹੁਤ ਜਲਦੀ ਸੁਣਦੇ ਆ, ਕਲਯੁੱਗ ਦੇ ਅਵਤਾਰ ਹੈ ਬਾਬਾ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਫਿਰ ਉਹ ਦੱਸੋ, ਕਿਹਦੀ ਕਿਹਦੀ ਸਪੋਰਟ ਰਹੀ ਸਭ ਤੋਂ ਜ਼ਿਆਦਾ?
ਮੰਮੀ ਡੈਡੀ ਦੋਨਾਂ ਦੀ ਸਪੋਰਟ ਰਹੀ, ਸਾਡੀ ਸਿਸਟਰ ਦੀ ਸਪੋਰਟ ਬਹੁਤ ਰਹੀ ਹੈ ਸਾਨੂੰ, ਨਹੀਂ ਤੇ ਆਪਾਂ ਦੋਨੇ ਭਰਾ ਕਦੀ ਨਹੀਂ ਅੱਗੇ ਵਧਦੇ। ਸਾਨੂੰ ਹਮੇਸ਼ਾ ਸਪੋਰਟ ਕੀਤੀ ਹੈ। 7 ਮਹੀਨੇ ਪਹਿਲੇ ਸਾਡੀ ਮੰਮੀ ਜੀ ਦੀ ਡੈਥ ਹੋਈ ਹੈ, ਉਹ ਵੀ ਬਹੁਤ ਸਾਨੂੰ ਸਪੋਰਟ ਕਰਦੇ ਸੀ। ਅੱਜ ਵੀ ਉਹਨਾਂ ਦੇ ਆਸ਼ੀਰਵਾਦ ਕਿਤੇ ਨਾ ਕਿਤੇ ਸਾਡੇ ਨਾਲ ਹੈਗਾ, ਤਾਂ ਹੀ ਅਸੀਂ ਕਰ ਪਾ ਰਹੇ ਹਾਂ ਜੋ ਵੀ ਕਰ ਪਾ ਰਹੇ ਹਾਂ। ਬਟ ਹੁਣ ਸਾਡੀ ਫੈਮਿਲੀ ਵਿੱਚ ਪਾਪਾ ਹੈ ਤੇ ਮੈਂ ਤੇ ਮੇਰਾ ਬ੍ਰਦਰ ਆ, ਸਿਸਟਰ ਦੀ ਮੈਰਿਜ ਹੋ ਗਈ ਹੈ। ਤੇ ਫਿਰ ਵੀ ਪਾਪਾ ਨੇ ਹੌਸਲਾ ਦਿੱਤਾ, ਕੋਈ ਨਹੀਂ, ਮੰਮੀ ਦੇ ਜਿਹੜੇ ਸੁਪਨੇ ਉਹ ਤੇ ਪੂਰੇ ਕਰਨੇ ਹੀ ਹੈ ਨਾ।
ਜੀ।
ਤੇ ਇਸ ਲਈ ਆਪਾਂ ਫਿਰ ਬਾਬਾ ਸ਼ਾਮ ਦੀ ਕਿਰਪਾ ਨਾਲ ਫਿਰ ਸ਼ੁਰੂ ਕਰਤੇ ਹੋਏ ਹੁਣ ਪ੍ਰੋਗਰਾਮ ਕਰਨੇ। ਤੇ ਬਸ ਅੱਜ ਕਰ ਰਹੇ ਹਾਂ, ਅੱਜ ਬਟਾਲਾ ਦੀ ਧਰਤੀ ਤੇ ਆਏ ਹਾਂ।
ਹਾਂਜੀ, ਬਾਕੀ ਮੰਮੀ ਜੀ ਤੇ ਹਮੇਸ਼ਾ ਸਾਡੇ ਨਾਲ ਹੀ ਰਹਿਣਗੇ, ਉਹ ਅੰਗ ਸੰਗ ਹੀ ਰਹਿੰਦੇ ਆ, ਉਹਨਾਂ ਦਾ ਆਸ਼ੀਰਵਾਦ ਹੈ ਤੇ ਅਸੀਂ ਇੱਥੋਂ ਤੱਕ ਚੱਲ ਰਹੇ ਹਾਂ।
ਜੀ।
ਉਹ ਸਾਡੇ ਤੋਂ ਕਦੇ ਵੀ ਦੂਰ ਨਹੀਂ ਹੋ ਸਕਦੇ।
ਥੱਲੇ ਕਰ।
ਬਸ ਉਹਨਾਂ ਦੇ ਹੌਸਲੇ ਨਾਲ ਉਹਨਾਂ ਦਾ ਨਾਮ ਰੋਸ਼ਨ ਕਰਨਾ ਆਪਾਂ।
ਕੀ ਹੋਇਆ ਸੀਗਾ ਮੰਮੀ ਜੀ ਨੂੰ?
ਐਕਚੁਅਲੀ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਸੀ। ਕੁਝ ਵੀ ਨਹੀਂ, ਉਹਨਾਂ ਨੂੰ ਕੁਝ ਵੀ ਬਿਮਾਰੀ ਨਹੀਂ ਸੀ।
ਜੀ।
ਆਪਾਂ ਤੇ ਰਿਕਾਰਡਿੰਗ ਕਰਨ ਗਏ ਸੀ, ਖਾਟੂ ਸ਼ਾਮ ਜੀ ਦਾ ਭਜਨ ਹੀ ਪਿੱਛੇ ਕਰਨ ਗਏ ਸੀ ਤੇ ਬਸ ਪਿੱਛੋਂ ਪਤਾ ਲੱਗਾ, ਦੀਦੀ ਦਾ ਫੋਨ ਆਇਆ ਕਿ ਮੰਮੀ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ। ਅਸੀਂ ਰਿਕਾਰਡਿੰਗ ਵੀ ਛੱਡੀ, ਸਭ ਕੁਝ ਛੱਡ ਕੇ ਆਏ ਹਾਂ, ਪਰ ਫਿਰ ਵੀ ਜੋ ਬਾਬਾ ਜੀ ਨੂੰ ਮਨਜ਼ੂਰ ਸੀ, ਮੰਮੀ ਜੀ ਨਹੀਂ ਬਚ ਪਾਏ। ਖਾਟੂ ਸ਼ਾਮ ਜੀ ਦਾ ਬਹੁਤ ਅਰਦਾਸਾਂ ਕੀਤੀਆਂ, ਪਰ ਕਿਆ ਪਤਾ ਕੀ ਮਨਜ਼ੂਰ ਸੀ ਬਾਬਾ ਜੀ ਨੂੰ, ਉਹਨਾਂ ਦੀ ਰਜ਼ਾ ਸੀ। ਤੇ ਬਾਕੀ ਫਿਰ ਵੀ ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਮੰਮੀ ਜੀ ਦੇ ਆਸ਼ੀਰਵਾਦ ਨਾਲ, ਮੰਮੀ ਨੇ ਹਮੇਸ਼ਾ ਸਾਨੂੰ ਇਹ ਸਿਖਾਇਆ ਕਿ ਕਦੀ ਟੁੱਟਣਾ ਨਹੀਂ, ਕੁਝ ਵੀ ਹੋ ਜਾਏ ਜ਼ਿੰਦਗੀ 'ਚ, ਕੋਈ ਵੀ ਮਜਬੂਰੀ ਹੋਵੇ, ਟੁੱਟਣਾ ਨਹੀਂ, ਬਾਬਾ ਜੀ ਦਾ ਸਾਥ ਨਹੀਂ ਛੱਡਣਾ। ਇਸ ਲਈ ਬਸ ਹੁਣ ਬਾਬਾ ਜੀ ਦਾ ਕੀਰਤਨ ਕਰ ਰਹੀ ਆ, ਬਸ ਇਸ ਤਰ੍ਹਾਂ ਹੀ ਕਿ ਆਪਣੇ ਮੰਮੀ ਪਾਪਾ ਦਾ ਨਾਮ ਰੋਸ਼ਨ ਕਰਨਾ ਅੱਗੇ ਵੀ, ਹੋਰ ਵੀ, ਤੇ ਜਿੰਨਾ ਵੀ ਪ੍ਰਚਾਰ ਹੋ ਸਕੇ ਆਪਾਂ ਕਰਨਾ ਹੈ ਅੱਗੇ ਜਿੰਨੀ ਤੱਕ।
Punjab ਦੇ ਵਿੱਚ ਫਿਰ ਕਿੱਥੇ ਕਿੱਥੇ ਤੇਜੀ ਬ੍ਰਦਰ ਨੂੰ ਪਿਆਰ ਮਿਲਣ ਡਿਆ ਤੇ ਕਿੱਥੇ ਕਿੱਥੇ ਹੁਣ ਅੱਗੇ ਜਾ ਰਹੇ ਤੁਸੀਂ?
Punjab ਵਿੱਚ ਤੇ ਐਸਾ ਕੋਈ ਕੋਨਾ ਨਹੀਂ ਜਿੱਥੇ ਆਪਾਂ ਕੀਰਤਨ ਨਹੀਂ ਕੀਤਾ। ਪਹਿਲੇ ਸਾਡੀ ਸ਼ੁਰੂਆਤ ਹੀ ਅੰਮ੍ਰਿਤਸਰ ਤੋਂ ਹੋਈ ਹੈ। ਅੰਮ੍ਰਿਤਸਰ ਵੀ ਮੰਦਿਰ ਹੈ, ਵਰਿੰਦਾਵਨ ਗਾਰਡਨ ਵਿੱਚ ਖਾਟੂ ਸ਼ਾਮ ਜੀ ਦਾ ਮੰਦਿਰ ਹੈ।
ਜੀ।
ਸਭ ਤੋਂ ਪਹਿਲੇ ਜਦੋਂ ਸਾਡੇ ਕੋਲ ਕੁਝ ਵੀ ਨਹੀਂ ਸੀ, ਆਪਾਂ ਉੱਥੇ ਗਾਣਾ ਸ਼ੁਰੂ ਕੀਤਾ।
ਉੱਥੇ ਹਾਜ਼ਰੀ ਲਗਾਈ।
ਹਾਂਜੀ, ਉੱਥੇ ਹਾਜ਼ਰੀ ਲਗਾਈ, ਇੱਕ ਕਾਪੀ ਫੜ ਕੇ ਬਸ, ਉਦੋਂ ਨਾ ਮਾਈਕ ਸੀ ਨਾ ਕੁਝ, ਉੱਥੇ ਹਾਜ਼ਰੀ ਲਗਾਈ। ਉੱਥੋਂ ਹੀ ਇੰਨਾ ਪਿਆਰ ਮਿਲਿਆ ਸਾਨੂੰ, ਇੰਨਾ ਪਿਆਰ ਮਿਲਿਆ ਕਿ ਆਪਾਂ ਅੱਜ ਪੂਰੇ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਲੈ ਕੇ ਜਿੰਨਾ ਵੀ MP ਹੈ, ਅਸਾਮ, ਨੇਪਾਲ, ਦਾਰਜਲਿੰਗ, ਕਲਕੱਤਾ, ਹੈਦਰਾਬਾਦ ਵਗੈਰਾ ਜਿੱਥੇ ਵੀ ਪੂਰਾ ਆਲ ਇੰਡੀਆ ਘੁੰਮਿਆ, ਉਹਨਾਂ ਦਾ ਪ੍ਰਚਾਰ ਚੱਲ ਰਿਹਾ।
ਉਹਨਾਂ ਦਾ ਪ੍ਰਚਾਰ ਕਰ ਰਹੇ ਹੋ।
ਹਰ ਕੋਨੇ ਵਿੱਚ ਬਾਬਾ ਸ਼ਾਮ ਜੀ ਦੇ ਪ੍ਰੇਮੀ ਇੰਨੀ ਜਲਦੀ ਫੈਲ ਰਹੇ ਨੇ, ਤੇ ਬਸ ਜਿੰਨਾ ਫੈਲ ਰਿਹਾ ਓਨਾ ਸਾਨੂੰ ਮੌਕਾ ਮਿਲ ਰਿਹਾ ਜਾਣ ਦਾ, ਤੇ ਅਸੀਂ ਪ੍ਰਚਾਰ ਕਰ ਰਹੇ ਹਾਂ ਬਾਬਾ ਸ਼ਾਮ ਜੀ ਦਾ।
ਸੋ ਫਿਰ ਭਜਨ ਵੀ ਸਾਡੇ ਦਰਸ਼ਕਾਂ ਨੂੰ ਸੁਣਾਓ, ਉਹ ਵੀ ਜਿਹੜੇ ਨੇ ਬੜੇ ਉਤਾਵਲੇ ਨੇ ਤੁਹਾਡਾ ਭਜਨ ਸੁਣਨ ਨੂੰ, ਕਿਉਂਕਿ ਬਟਾਲਾ ਵੀ ਜਿਹੜੀ ਹੈ ਪਵਿੱਤਰ ਧਰਤੀ ਇੱਕ ਮੰਨੀ ਗਈ ਹੈ।
ਹਾਂਜੀ
ਸਾਡੇ ਦਰਸ਼ਕਾਂ ਨੂੰ ਉਹ ਵੀ ਫਿਰ ਭਜਨ ਸੁਣਾ ਦਿਓ ਜੀ।
ਹਾਂਜੀ, ਠੀਕ।
हर कोई पूछे मुझसे मेरी खुशियों की वजह, हर कोई पूछे मुझसे मेरी खुशियों की वजह, हंसते हंसते कह दूं मेरे खाटू वाले श्याम, हंसते हंसते कह दूं मेरे खाटू वाले श्याम। हर कोई पूछे मुझसे मेरे जीने की वजह, हर कोई पूछे मुझसे मेरे जीने की वजह, हंसते हंसते कह दूं मेरे खाटू वाले श्याम, हंसते हंसते कह दूं मेरे खाटू वाले श्याम। जय श्री श्याम।
ਸੋ ਬਹੁਤ ਵਧੀਆ ਤੇਜੀ ਬ੍ਰਦਰ ਦੀ ਲੂੰ ਕੰਡੇ ਜਿਹੜੇ ਕਹਿੰਦੇ ਨੇ ਖੜੇ ਹੋ ਗਏ ਨੇ ਮੇਰੇ ਤੇ, ਕਿ ਐਨੀ ਉਹਨਾਂ ਦੀ ਕਿਰਪਾ ਹੈ ਖਾਟੂ ਸ਼ਾਮ ਜੀ ਦੀ।
Thank you so much. ਜੈ ਸ਼੍ਰੀ ਸ਼ਾਮ।
ਮੈਂ ਕਹਿੰਦਾ ਕਿ ਪ੍ਰਮਾਤਮਾ ਕਿਰਪਾ ਕਰੇ ਤੁਹਾਡੇ ਦੋਨਾਂ ਭਰਾਵਾਂ ਤੇ ਤੇ ਤੁਹਾਡੇ ਪਰਿਵਾਰ ਦੇ ਉੱਤੇ, ਕਿ ਐਦਾਂ ਹੀ ਤੁਸੀਂ ਬੁਲੰਦੀਆਂ ਛੂਵੋ ਤੇ ਖਾਟੂ ਸ਼ਾਮ ਜੀ ਦੀ ਕਿਰਪਾ ਰਵੇ ਤੁਹਾਡੇ ਪਰਿਵਾਰ ਦੇ ਉੱਤੇ। ਐਨੀ ਵਧੀਆ ਆਵਾਜ਼ ਹੈ ਜੀ, ਮੇਰੀ ਸਿੱਧੀ ਲਿਵ ਜਿਹੜੀ ਉਧਰ ਜੁੜ ਗਈ ਹੈ। ਸੋ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਦੇਖ ਰਹੇ ਨੇ, ਖਾਟੂ ਸ਼ਾਮ ਦੇ ਪਿਆਰੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੀ ਮੈਸੇਜ ਸਾਡਾ ਰਹੇਗਾ ਸਭ ਨੂੰ, ਅੱਜ ਦੇ ਯੂਥ ਨੂੰ, ਕਿਉਂਕਿ ਵੈਸੇ ਤਾਂ ਅੱਜ ਦੇ ਯੂਥ ਬਹੁਤ ਬਾਬਾ ਜੀ ਨੂੰ ਮੰਨਦੀ ਹੈ, ਪਰ ਜ਼ਿਆਦਾ ਤੋਂ ਜ਼ਿਆਦਾ ਇਹੀ ਕਵਾਂਗੇ ਕਿ ਜਿੰਨੇ ਵੀ ਯੂਥ ਹੈ, ਕਮ ਸੇ ਕਮ ਬਾਬਾ ਜੀ ਦੇ ਭਜਨ ਰੋਜ਼ ਸੁਣੋ, ਇੱਕ ਦੋ ਭਜਨ ਘਰ ਵੀ ਗਾਓ, ਬਹੁਤ ਸ਼ਾਂਤੀ ਮਿਲਦੀ ਹੈ ਮਨ ਨੂੰ, ਤੇ ਚੰਗੇ ਰਾਹ ਵੱਲ ਜਾਓ। ਜਿਹੜਾ ਸਾਡਾ ਪੰਜਾਬ ਪਹਿਲੇ ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ ਸੀ, ਨਸ਼ਿਆਂ ਵੱਲ ਜਾ ਰਿਹਾ ਸੀ, ਬਹੁਤ ਜਾ ਰਿਹਾ ਸੀ, ਪਰ ਬਹੁਤ ਹੁਣ ਐਸੀ ਖਬਰਾਂ ਸੁਣਨ ਨੂੰ ਘੱਟ ਮਿਲ ਰਹੀਆਂ। ਬਹੁਤ ਯੂਥ ਐਸੇ ਮੰਡਲ ਬਣਾ ਕੇ ਖਾਟੂ ਸ਼ਾਮ ਜੀ ਦੇ ਕੀਰਤਨ ਕਰਵਾ ਨੇ, ਤਾਂ ਬਹੁਤ ਚੰਗਾ ਲੱਗਦਾ ਸਾਨੂੰ ਕਿ ਛੋਟੇ ਛੋਟੇ ਉਮਰ ਦੇ ਜਿੱਥੇ ਵੀ ਜਾਈਦਾ 15-15 16-16 ਸਾਲ ਦੇ ਬੱਚੇ ਮੰਡਲ ਬਣਾ ਕੇ ਖਾਟੂ ਸ਼ਾਮ ਜੀ ਦਾ ਕੀਰਤਨ ਕਰਵਾ ਰਹੇ ਨੇ, ਮਾਤਾ ਰਾਣੀ ਦਾ ਜਾਗਰਣ ਕਰਵਾਣੇ, ਤੇ ਬਹੁਤ ਖੁਸ਼ੀ ਮਿਲਦੀ ਹੈ। ਬਸ ਇਸ ਤਰ੍ਹਾਂ ਹੀ ਭਗਵਾਨ ਦੇ ਨਾਲ ਜੁੜੋ, ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰੋ, ਤੇ ਇਹ ਜਿਹੜੀਆਂ ਵੀ ਅਫਵਾਹਾਂ ਉੱਡਦੀਆਂ ਪੰਜਾਬ ਦੇ ਬਾਰੇ, ਇਹ ਸਾਰੀਆਂ ਦੂਰ ਕਰੋ। ਕੁਛ ਨਹੀਂ ਹੈਗਾ ਇਹਦੇ ਚੀਜ਼ ਵਿੱਚ। ਚੰਗੇ ਰਾਹ ਵੱਲ ਜਾਓ, ਚੰਗੀ ਪੜ੍ਹਾਈ ਕਰੋ ਤੇ ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰੋ, ਤੇ ਖਾਟੂ ਸ਼ਾਮ ਜ਼ਰੂਰ ਜਾਓ ਇੱਕ ਵਾਰ। ਜੇ ਤੁਹਾਡੇ ਦਿਲ ਵਿੱਚ ਕੋਈ ਚੀਜ਼ ਰਹਿ ਗਈ ਹੈ ਕਿ ਨਹੀਂ ਪੂਰੀ ਹੋ ਰਹੀ, ਅਸੀਂ ਗਰੰਟੀ ਲੈਂਦੇ ਹਾਂ, ਦੋਨੋਂ ਭਰਾ ਬੈਠੇ ਇੱਥੇ ਬੈਠੇ ਹਾਂ, ਤੁਸੀਂ ਖਾਟੂ ਸ਼ਾਮ ਜੀ ਨੂੰ ਇੱਕ ਅਰਜ਼ੀ ਲਗਾਓ ਘਰ ਬੈਠੇ, ਇੱਕ ਨਾਰੀਅਲ ਲਓ, 21 ਰੁਪਏ ਲਓ, ਤੇ ਨਾਰੀਅਲ ਦੇ ਨਾਲ 21 ਰੁਪਏ ਰੱਖ ਕੇ ਆਪਣੀ ਅਰਜ਼ੀ ਲਗਾ ਦਿਓ ਖਾਟੂ ਸ਼ਾਮ ਜੀ ਦੇ ਅੱਗੇ।
ਜ਼ਰੂਰ ਪੂਰੀ ਹੋਏਗੀ।
ਜ਼ਰੂਰ ਪੂਰੀ ਹੋਏਗੀ, ਗਰੰਟੀ ਸਾਡੀ ਹੈ। ਜੋ ਵੀ ਤੁਸੀਂ ਮੰਗਣਾ ਚਾਹੁੰਦੇ ਹੋ, ਪੜ੍ਹਾਈ ਦੇ ਵਾਸਤੇ, ਬਾਹਰ ਜਾਣ ਵਾਸਤੇ, ਕੁਝ ਵੀ ਤੁਹਾਡੇ ਮਨ ਦੇ ਵਿੱਚ ਨੇ, ਬਸ ਖਾਟੂ ਸ਼ਾਮ ਜੀ ਦੇ ਅੱਗੇ ਇੱਕ ਨਾਰੀਅਲ ਤੇ 21 ਰੁਪਏ ਰੱਖ ਕੇ ਅਰਜੀ ਲਗਾ ਦਿਓ, ਪੂਰੀ ਹੋਏਗੀ ਅਰਜੀ, ਇਹ ਗਰੰਟੀ ਸਾਡੀ ਹੈ ਤੇਜ਼ੀ ਬ੍ਰਦਰਸ ਦੀ।
ਤੁਸੀਂ ਕੀ ਕਹਿਣਾ ਚਾਹੁੰਦੇ ਭਾਜੀ?
ਬਸ ਇਹੀ ਹੈ ਕਿ ਬਸ ਨੀਅਤ ਸਾਫ਼ ਰੱਖੋ। ਜੇ ਤੁਹਾਡੀ ਨੀਅਤ ਸਾਫ਼ ਹੈ, ਸਭ ਤੋਂ ਪਹਿਲੇ ਤਾਂ ਆਪਣੇ ਮਾਂ ਪਿਓ ਦੀ ਸੇਵਾ ਕਰੋ। ਜੇ ਆਪਣੇ ਮਾਂ
ਕਿਤੇ ਨਾ ਕਿਤੇ ਭਾਵੁਕ ਹੋ ਗਏ ਮਾਤਾ ਨੂੰ ਯਾਦ ਕਰਕੇ, ਮਾਤਾ ਜੀ ਨੂੰ।
ਹੁੰਦਾ ਹੀ ਕਿਉਂਕਿ ਸਾਡੇ ਜਦੋਂ ਮੰਮੀ ਨਾਲ ਹੁੰਦੇ ਸੀ, ਸਾਨੂੰ ਕਦੀ ਵੀ ਜ਼ਿੰਦਗੀ 'ਚ ਆਪਾਂ ਹਾਰ ਨਹੀਂ ਸਕਦੇ ਸੀ। ਹੁਣ ਸਾਡੇ ਫਾਦਰ ਸਾਹਿਬ ਆਏ, ਸਾਡੇ ਮੰਮੀ ਡੈਡੀ, ਬਟ ਇੱਕੋ ਗੱਲ ਕਹਾਂਗਾ, ਸਭ ਤੋਂ ਪਹਿਲੇ ਆਪਣੇ ਮਾਂ ਪਿਓ।
ਜੀ
ਜੇ ਘਰ ਬੈਠੇ ਮਾਂ ਪਿਓ ਦੀ ਸੇਵਾ ਨਹੀਂ ਨਾ ਕਰ ਸਕਦੇ ਤਾਂ ਬਾਬਾ ਸ਼ਾਮ ਵੀ ਨਹੀਂ ਸੁਣ ਸਕਦੇ, ਬਾਬਾ ਸ਼ਾਮ ਵੀ ਨਹੀਂ ਸੁਣਨਗੇ ਤੁਹਾਡੀ, ਇਹ ਤਾਂ ਪੱਕੀ ਗਰੰਟੀ ਹੈ।
ਜੀ ਜੀ ਜੀ।
ਨੀਅਤ ਸਾਫ਼ ਹੋਏਗੀ, ਤੁਹਾਡੇ ਮੰਮੀ ਡੈਡੀ ਦੇ ਸਪੋਰਟ ਤੁਹਾਡੇ ਨਾਲ ਹੋਏਗੀ, ਤਾਂ ਹੀ ਤੁਸੀਂ ਜ਼ਿੰਦਗੀ 'ਚ ਅੱਗੇ ਵਧ ਸਕਦੇ ਹੋ। ਨਹੀਂ ਤਾਂ ਪੰਜਾਬ ਤੇ ਡੁੱਬਿਆ ਹੀ ਸੀ, ਇਹ ਗਲਤ ਸੀ, ਪਰ ਪੰਜਾਬ ਦੇ ਅੱਜ ਬੱਚੇ ਬਹੁਤ ਅੱਗੇ ਵਧ ਰਹੇ ਨੇ, ਬਹੁਤ ਚੰਗੇ ਕੰਮਾਂ ਵੱਲ ਜਾ ਰਹੇ ਨੇ, ਬਹੁਤ ਨਾਮ ਰੋਸ਼ਨ ਜੋ ਪੰਜਾਬ ਦੇ ਬੱਚੇ ਕਰ ਸਕਦੇ ਨਾ, ਉਹ ਪੂਰੇ ਆਲ ਇੰਡੀਆ ਦੇ ਬੱਚੇ ਨਹੀਂ ਕਰ ਸਕਦੇ। ਅੱਜ ਪੰਜਾਬ ਦੇ ਬੱਚਿਆਂ ਦਾ ਨਾਮ ਪੂਰੇ ਦੁਨੀਆ 'ਚ ਹੈ। ਬਸ ਇਹ ਨਸ਼ਿਆਂ ਤੋਂ ਦੂਰ ਰਹਿਣ, ਆਪਣੇ ਬੱਚਿਆਂ ਨੂੰ ਮਾਂ ਪਿਓ ਜਿਹੜੇ ਬਾਬਾ ਸ਼ਾਮ ਵੱਲ ਜੋੜਨ ਤੇ ਤਰੱਕੀ ਵੱਲ ਲੈ ਕੇ ਜਾਣ, ਬਸ ਇਹੀ ਕਰਦੇ ਤੁਹਾਡੇ ਅੱਗੇ ਅਰਦਾਸ। ਜੈ ਸ਼੍ਰੀ ਸ਼ਾਮ।
ਸੋ ਕਿਤੇ ਨਾ ਕਿਤੇ ਤੇਜੀ ਬ੍ਰਦਰ ਭਾਵੁਕ ਹੋ ਗਏ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੀ ਮਾਤਾ ਦੀ ਡੈਥ ਹੋ ਗਈ ਹੈ। ਅੱਜ ਕਿਤੇ ਨਾ ਕਿਤੇ ਉਹਨਾਂ ਨੇ ਉਹਨਾਂ ਨੂੰ ਯਾਦ ਕੀਤਾ ਹੈ, ਪਰ ਸਾਡੇ ਵੀ ਲੂੰ ਕੰਡੇ ਖੜੇ ਹੋ ਗਏ ਨੇ। ਉਹਨਾਂ ਨੇ ਬੇਨਤੀ ਕੀਤੀ ਹੈ ਕਿ ਜੇ ਤੁਹਾਡਾ ਕੋਈ ਕੰਮ ਰੁਕਦਾ ਏ ਤਾਂ ਅਰਦਾਸ ਕਰੋ, ਉਹ ਜਲਦ ਤੁਹਾਡੇ ਕੰਮ ਜਿਹੜੇ ਨੇ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ now India Punjabi, Lucky Rajput, Batala.